ਤੁਮ ਕਰੋ ਦਇਆ ਮੇਰੇ ਸਾਈ ਤੁਮ ਕਰੋ ਦਇਆ ਮੇਰੇ ਸਾਈ ਤੁਮ ਕਰੋ ਦਇਆ ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾ ਜਾਂਦੀਆਂ ਕੰਜਰਖਾਨਾ ਜਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ 'ਤੇ ਸਨਮਾਨ ਕਰੀਏ ਸਰਦਾ ਸਦਾ ਮੈਨੂੰ 6-9 ਸਾਲ ਹੋ ਗਏ ਉਹ ਤਾਂ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ 30 ਸਾਲਾਂ ਮਾਨ ਸਨਮਾਨ ਹੋਇਆ ਤੇ ਪਹਿਲੀ ਵਾਰ ਨਹੀਂ ਆ ਪਹਿਲੀ ਵਾਰ ਜਿਹੜੇ ਇਲਾਕੇ 'ਚ ਪਹਿਲੀ ਵਾਰ ਆਇਆ ਲੱਗਦਾ ਪਿੰਡਾਂ ਦਾ ਪਿੰਡਾਂ ਜੀ ਸਰਦਾ ਸਦਾ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਹੈ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਹੈ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਆ ਮੇਰੇ ਸਾਨੀ ਤੂੰ ਕਰੋ ਦਇਆ ਓਰੇ ਸਾਨੀ ਤੂੰ ਕਰੋ ਭਾਈ ਉਹ ਦੇਖ ਹਾਲੀ ਬਣੀ ਕੀ ਨਾਮ ਜੀ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਕਿਹੜਾ ਜੀ ਜਠਾਵਾਲ ਜਠੋਲ ਅ ਅੱਜ ਤੁਸੀਂ ਬਾਬਾ ਜੀ ਨੂੰ ਸੋਨੇ ਦੇ ਕੈਂਠੇ ਦਾ ਸਨਮਾਨ ਕੀਤਾ ਇਕਵਾ ਮਾਂ ਜਿੱਥੇ ਜਾਂ ਚਾਇਆ ਬਹੁਤ ਖੁਸ਼ੀ ਆ ਬਾਬਾ ਜੀ ਕਿਉਂਕਿ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਦੇ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਂ ਆਉਣ ਵਾਲੇ ਹੋਰ ਵੀ ਤਸ਼ਾਹ ਵਧੇਗਾ ਜੀ ਦਾ ਤੁਹਾਡੇ ਭਲਾ ਦਾ ਜੋਗਾ ਸਿੰਘ ਜੀ ਕਿਹੜੀ ਜਗ੍ਹਾ ਗਿਆ ਹੈ ਕੈਨੇਡਾ ਜੀ ਹਾਂਜੀ ਇੱਕ ਨਾਲ ਉਹਦਾ ਦੋਸਤ ਆ ਨਾਲ ਉਸਨੇ ਸਨਮਾਨਤ ਕੀਤਾ ਉਸਦਾ ਨਾ ਗਰਜੰਟ ਸਿੰਘ ਉਹ ਜੁਕੇ ਆ ਹਾਂਜੀ ਹਾਂਜੀ ਠੀਕ ਐ ਕਿੰਨੇ ਤੋਲੇਆਂ ਦਾ ਜਿਹੜਾ ਤੁਸੀਂ ਘੰਟਾ ਪਾਇਆ ਦੋ ਤੋਲੇਆਂ ਦਾ ਜੀ ਦੋ ਤੋਲੇਆਂ ਹਾਂਜੀ ਤੇ ਕਿਹੜੇ ਗੁਰੂ ਘਰ ਦੇ ਜਿਹੇ ਹੈਗੇ ਨੇ ਇਹ ਸਾਡੇ ਬਾਬਾ ਕਲਿਆਣ ਸਿੰਘ ਦਾ ਗੁਰਦੁਆਰਾ ਜੀ ਸ਼ਹੀਦ ਸਿੰਘ ਹੋਏ ਆ ਉਹਨਾਂ ਦਾ ਗੁਰਦੁਆਰਾ ਜੀ ਤੇ ਲੋਕਾਂ ਨੂੰ ਕਿ ਸਹਿਯਾ ਦੇਣ ਚਾਹੁੰਦੇ ਸੀ ਦੇਖਿਆ ਵੀ ਲੋਕ ਬਹੁਤ ਘੱਟ ਸਤਕਾਰ ਕਰਦੇ ਨੇ ਗੁਰਦੁਆਰੇ ਦੇ ਵਜੀਰ ਦਾ ਪਰ ਤੁਸੀਂ ਬਹੁਤ ਸਤਕਾਰ ਦੇ ਨਾਲ ਘਰੇ ਤੁਹਾਡੇ ਆਇਆ ਤੁਸੀਂ ਜੁਗ ਨਗਾਇਆ ਗਿਆ ਕੀ ਜਾਣਾ ਚਾਹੁੰਦੇ ਬਾਰੇ ਆਪਾਂ ਇਹੋ ਕਹਿਣਾ ਚਾਹੁੰਦੇ ਹਾਂ ਗੁਰੂ ਘਰ ਦੇ ਗ੍ਰੰਥੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾਹ ਜਾਂਦੀਆਂ ਕੰਜਰਖਾਨਾ ਕਿਹਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ 'ਤੇ ਸਰਮਾਨ ਕਰੀਏ ਠੀਕ ਹੈ ਮੇਰਾ ਪੂਰਾ ਨਾਮ ਗੁਰਸਮਰਨਜੀਤ ਸਿੰਘ ਆ ਤੇ ਛੋਟਾ ਨਾਮ ਮਾਨ ਦੇ ਨਾਮ ਦੇ ਯਾ ਸਾਰੇ ਜਾਣਦੇ ਆ ਮਾਨ ਸਾਹਿਬ ਕਿ ਤੁਹਾਡੇ ਅੱਜ ਬਹੁਤ ਸਨਮਾਨ ਸਨਮਾਨ ਕੀਤਾ ਗਿਆ ਗਰੰਥੀ ਸਿੰਘ ਦਾ ਪਿੰਡ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦਰਾ ਸਾਹਿਬ ਆ ਇਹ 40 ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਹੀ ਬੜੀ ਵੱਧ ਚੜਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਹੀ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਦੀ ਮਹਾਰਾਜ ਬਾਬਾ ਕਹ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰਦੀ ਰਵੇ ਠੀਕ ਹੈ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅਮਰ ਸ਼ਹੀਦ ਮਾ ਪੁਰਖਾਂ ਸਾਡੇ ਸਾਨਿਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਹੱਲ ਮੈਂ ਸਮੇਂ ਤੋਂ ਸੇਵਾ ਕਰਨ ਰਿਹਾ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਇੱਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਥਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਿਸੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਆਜੇ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਤੋਲੇ ਕੰਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬੇ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸਾਂ ਵਸੇਆਂ ਸੰਗਤਾਂ ਨੂੰ ਇਹੋ ਹੱਥ ਜੋੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ گاਉਂ ਵਾਲੇ ਜਿੱਤਰਾ ਬੱਚੇ ਆ ਕੁਸਮਾ ਕੱਢ ਕੇ ਸ਼ਾਮਾ ਨੂੰ ਜਾਂ ਸਵੇਰ ਦੇ ਟਾਈਮ ਸ਼ਾਮਾ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਦੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਿਹੜੀ ਉਹ ਆਪੋ ਆਪਣੇ ਪੰਡਾ ਜੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ ਤੇ ਇਸੇ ਤਰ੍ਹਾਂ ੜੀਆਂ ਸੰਗਤਾਂ ਵਾਂ ਉਹ ਗ੍ਰੰਥੀ ਸਿੰਘਾਂ ਦਾ ਮਾਣ ਸਤਕਾਰ ਕਰਦੀਆਂ ਰਹਿਣ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਆਪਣਾ ਨਾਮ ਲਸਕੇ ਜੀ ਮੇਰਾ ਨਾਮ ਸੰਤੂ ਸਿੰਘ ਜੀ ਏ ਅੱਜ ਦਾ ਤੁਹਾਨੂੰ ਮਾਨ ਸਵਾਨ ਕੀਤਾ ਵਾ ਕਿਹੜੇ ਲੋਕਾਂ ਨੇ ਜਿਹੜੇ ਪਾਉ ਦੇ ਲੋਕਾਂ ਨੇ ਕੀ ਕਹਿਣਾ ਚਾਹੋਗੇ ਬਹੁਤ ਖੁਸ਼ੀਆ ਜੀ ਇਹ ਗੱਲ ਦੀ ਸੰਘਰਸ਼ ਦਸਾਂ ਬੇਨਤੀਆਂ ਕਰਦੇ ਰਹੇ ਆ ਤੇ ਮਹਾਰਾਣੀ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀਨਾ ਕੀਤਾ ਮੈਨੂੰ ਉਹਨਾਂ ਦੱਸਿਆ ਵੀ ਨਹੀਂ ਆ ਮੈਨੂੰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਰਾਜਤਾ ਬਾਬਤ ਦਾ ਸਮਾਨਤਾ ਕਰਨਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਪਾਠ ਕਰਦਿਆ ਸੀ ਵਾਲਾ ਜਿਹਾ ਮੈਨੂੰ 6-8 ਸਾਲ ਹੋ ਗਏ ਤੇ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ ਕਲਿਸਤਾਨਾ ਮਾਨ ਸਵਾਨ ਹੋਇਆ ਵੀ ਪਹਿਲੀ ਵਾਰੀ ਨੀ ਆ ਪਹਿਲੀ ਵਾਰੀ ਆ ਪਹਿਲੀ ਵਾਰੀ ਆ ਉਸ ਦਾ ਮਾਲਾ ਛੋਟਾ ਮੋਟਾ ਚਲੋ ਚਲਦਾ ਰਿੰਦਾ ਕੰਮ ਤੇ ਆਹੜਾ ਇਹ ਪਹਿਲੀ ਵਾਰੀ ਆ ਸਾਡੇ ਇਲਾਕੇ ਚ ਪਹਿਲੀ ਵਾਰ ਆ ਜਿ ਲੱਗ ਲਾ ਪਿੰਡਾਂ ਦਾ ਪਿੰਡਾਂ ਜੀ ਹਾਂਜੀ ਚਾਹਤ ਸਾਨੂੰ ਸਮਾਧ ਕੀਤਾ ਫਿਰ ਕਿੰਨਾ ਇੱਕ ਮਨੁੱਖ ਖੁਸ਼ੀ ਆਈ ਮਨੁੱਖ ਖੁਸ਼ੀ ਬਹੁਤ ਜੀ ਬਹੁਤ ਜਿਆਦੀ ਖੁਸ਼ੀ ਆ ਹ ਇੱਕ ਬਹੁਤ ਘਰੋਂ ਕਿ ਲਾਇਦਾ ਗੁਰੂ ਘਰ ਦੇ ਵਜੀ ਲਾ ਲੋਕੀ ਬਹੁਤ ਘੱਟ ਮਾਨ ਸਨਮਾਨ ਹਾਂਜੀ ਬਹੁਤ ਘੱਟ ਹੀ ਬਹੁਤ ਘੱਟ ਹਾਂਜੀ ਲੋਕੀ ਚਾਜ ਨਾਲ ਕਮੇਟੀ ਵਾਲੇ ਨੇ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ ਜਿਹੜੇ ਤੁਹਾਡੇ ਦਾ ਬੱਚੇ ਉਹ ਵੀ ਗਰੰਟੀ ਸਿੰਘ ਬਣਾਉਗੇ ਕਿ ਨਹੀਂ ਬਣਾਉਗਾ। ਬੜਾ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ। ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ, ਉਹ ਵਿਆਹੀ ਆ। ਹਾਂਜੀ। ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ ਗਰੰਟੀ ਸਿੰਘ ਨੇ ਆਪਣੇ ਬੱਚਾ ਨੂੰ ਗਰੰਟੀ ਸਿੰਘ ਨਹੀਂ ਬਣਾ ਰਹੇ। ਕੀ ਰੀਜਨ ਕੀ ਆ ਕਿਉਂਕਿ ਮਾਨਸਤਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੁਣੀ ਦੇਦੇ ਉਹ ਤੀਨ ਮੋਦੀ ਬੱਚਾ। ਮਾਨਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਸ਼ਰੂਤ ਚਾਹੀਦੀ ਹੈ ਉੰਨੀ ਜਿਹੜੀ ਤਨਖਾਹ ਉਹ ਨਹੀਂ ਮਿਲਦੀ। ਉਹਨਾ ਨਹੀਂ ਹੈਗਾ 5-7 ਹਜ਼ਾਰ ਨਕੀ ਬੰਦਾ ਇਹ ਤੋਂ ਬਾਦ ਕੋਈ ਵੀ ਨਹੀਂ ਦਿੰਦਾ ਘਰ ਤੋਂ ਘਰ 15-20 ਹਜ਼ਾਰ ਰੁਪਇਆ ਗਰੰਟੀ ਤਰਖਾ ਚਾਹੀਦੀ ਆ ਤੇ ਇਹ ਕਰਕੇ ਜਿਆਦਾ ਲੋਕ ਇਸ ਤੋਂ ਇਹ ਕਰਕੇ ਵੀ ਕਈ ਬੰਦੇ ਮਿਹੜੇ-ਮਿਹੜੇ ਪਾਠ ਕਰ ਹੀ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜੇ ਬਾਹਰ ਜਾਣ ਨੂੰ ਤੁਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜੀ ਅਰਜਾ ਕਹਜਾਰਾ ਗਰੰਟੀ ਦਾ ਨਹੀਂ ਹੁੰਦਾ ਕਿਲਾ ਦਾ ਜਿਹੜਾ ਮਾਨ ਸਰਕਾਰ ਐਜੀਪੀਸੀ ਨੂੰ ਸੰਕਤਾਂ ਦਿੰਦੇ ਨੇ ਪਰ ਉਹਨਾ ਮਾਨਸਮਾਨ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਦਿੱਤਾ ਐਜੀਪੀਸੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹ ਪੰਜ ਤੇ ਹਾਤਵਾ ਤਰਖਾ ਨਹੀਂ ਦਿੰਦੇ ਤੇ ਜੇ ਪੰਡਾਇਆ ਗ੍ਰੰਥੀ ਆ ਹਾਂਜੀ ਐਸੀ ਬੀਜੀ ਨਹੀਂ ਕੁਝ ਵੀ ਕਰਦੇ ਜੀ ਇਹ ਵੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਵੀ ਪਾਰ ਦੇ ਗ੍ਰੰਥੀਆਂ ਨਾਲ ਵੱਧ ਤੋਂ ਵੱਧ ਸਤਿਕਾਰ ਕਰੋ ਤੇ ਇਹ ਕਰ ਕਿਹੜਾ ਨਗਰਸਤਕਾਰ ਉਹਦੇ ਗ੍ਰੰਥੀਆਂ ਸਤਕਾਰ ਉਹਦੇ ਗ੍ਰੰਥੀਆਂ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਕਾਰ ਕਰੋ ਤੇ ਜਿਹੜਾ ਕਹਿੰਦਾ ਮਹਾਰਾਜ ਸਰਕਾਰ ਆ ਜੋ ਗੁਰੂਮਾਰ ਦੇ ਗ੍ਰੰਥੀ ਸਤਕਾਰ ਕਰਦਾ ਉਹ ਮਹਾਰਾਜ ਸਰਕਾਰ ਆ ਇਹ ਕਰਕੇ ਵੱਧ ਤੋਂ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰ ਦੇ ਕੈਮਰਾਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਤਾਂ ਨੂੰ ਸਤਿਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਵਾਣ ਸਤਿਕਾਰ ਹਾਂਜੀ